ਹਾਂਜੀ ਵਾਹਿਗੁਰੂ ਜੀ, ਆਹ ਸਾਹਮਣੇ ਦੇਖ ਲਓ ਚੜ੍ਹਦੀ ਕਲਾ ਗੁਰਦੁਆਰਾ ਸਾਹਿਬ ਤੇ ਸਾਹਮਣੇ ਦੇਖ ਲਓ ਜੀ ਠੇਕਾ ਖੁੱਲ ਚੁੱਕਾ ਆ। ਬੰਦ ਕਰੋ, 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 ਬੰਦ ਕਰੋ। ਆਹ ਸਾਹਮਣੇ ਦੇਖ ਲਓ ਜੀ ਚੜ੍ਹਦੀ ਕਲਾ ਗੁਰਦੁਆਰਾ ਸਾਹਿਬ ਆ ਤੇ ਸਾਹਮਣੇ ਦੇਖ ਲਓ ਜੀ ਗੁਰਦੁਆਰਾ ਸਾਹਿਬ ਇਹਨਾਂ ਨੇ ਆਹ ਠੇਕਾ ਖੋਲ ਕੇ ਰੱਖਿਆ।
ਨਹੀਂ ਖੁੱਲੇਗਾ, ਨਹੀਂ ਖੁੱਲੇਗਾ, ਨਹੀਂ ਖੁੱਲੇਗਾ, ਨਹੀਂ ਖੁੱਲੇਗਾ, ਨਹੀਂ ਖੁੱਲੇਗਾ। ਬੋਲੇ ਸੋ
ਸਤਿ ਸ੍ਰੀ ਅਕਾਲ।
ਠੇਕਾ ਖਾਲੀ ਕਰੋ,
ਖਾਲੀ ਕਰੋ, ਖਾਲੀ ਕਰੋ,
ਖਾਲੀ ਕਰੋ,
ਖਾਲੀ ਕਰੋ, ਖਾਲੀ ਕਰੋ,
ਖਾਲੀ ਕਰੋ,
ਬੰਦ ਕਰੋ, ਬੰਦ ਕਰੋ,
ਖਾਲੀ ਕਰੋ,
ਬੰਦ ਕਰੋ। ਆ ਦੇਖ ਸਕਦੇ ਆ ਜੀ ਸਾਹਮਣੇ ਚੜ੍ਹਦੀ ਕਲਾ ਗੁਰਦੁਆਰਾ ਸਾਹਿਬ ਤੇ ਉਹਦੇ ਬਿਲਕੁਲ ਸਾਹਮਣੇ ਠੇਕਾ ਖੋਲ ਚੁੱਕਾ ਆ।
ਮਨਾ ਕਰਨ ਦੇ ਬਾਵਜੂਦ
ਮਨਾ ਕਰਨ ਦੇ ਬਾਵਜੂਦ ਵੀ, ਐਪਲੀਕੇਸ਼ਨ ਵੀ ਦਿੱਤੀ ਸੀਗੀ, ਦੇਖ ਲਓ ਫਿਰ ਵੀ ਠੇਕਾ ਖੁੱਲ ਚੁੱਕਾ ਹੈ।
ਸ਼ਰਾਬ ਦਾ ਠੇਕਾ ਨਹੀਂ ਖੁੱਲੇਗਾ।
ਬੰਦ ਕਰੋ, ਬੰਦ ਕਰੋ। ਇਹ ਤਾਂ ਸ਼ਰੇਆਮ ਗੁੰਡਾਗਰਦੀ ਆ ਬਾਈ।
ਬੰਦ ਕਰੋ,
ਮੈਂ ਵੀ ਵੀਡੀਓ ਮੈਂਸ਼ਨ ਕਰੂੰਗਾ ਨਾਲ ਬਾਈ, ਪੁਲਿਸ ਵਾਲੇ ਖੜੇ ਸੀ ਤੇ ਉਦੋਂ ਠੇਕਾ ਖੁਲਾਇਆ ਸੀ।
ਗੁਰਦੁਆਰੇ ਦੇ ਮੂਹਰੇ ਠੇਕਾ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਗੁਰਦੁਆਰੇ ਦੇ ਮੂਹਰੇ ਠੇਕਾ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਗੁਰਦੁਆਰੇ ਦੇ ਮੂਹਰੇ ਠੇਕਾ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਗੁਰਦੁਆਰੇ ਦੇ ਮੂਹਰੇ ਠੇਕਾ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਬੰਦ ਕਰੋ। ਦੇਖ ਲਓ ਤੁਸੀਂ ਸਾਹਮਣੇ ਗੁਰਦੁਆਰਾ ਸਾਹਿਬ ਆ ਤੇ ਬੰਦ ਕਰਾਉਣ ਦੇ ਬਾਵਜੂਦ ਵੀ ਇਹਨਾਂ ਨੇ ਧੱਕੇ ਨਾਲ ਠੇਕਾ ਖੋਲ ਚੁੱਕਿਆ। ਸਾਰੇ ਮਹੱਲੇ ਵਾਲੇ ਵੀਰ, ਗੁਰਦੁਆਰੇ ਵਾਲੇ ਵੀਰ ਸਾਰੇ ਖੜੇ ਆ। ਸੋ ਠੇਕਾ ਹੁਣ ਬੰਦ ਹੋਣਾ ਚਾਹੀਦਾ ਬਾਈ।
ਗੁਰਦੁਆਰੇ ਦੇ ਮੂਹਰੇ ਠੇਕਾ ਬੰਦ ਕਰੋ,
ਬੰਦ ਕਰੋ,
ਗੁਰਦੁਆਰੇ ਦੇ ਮੂਹਰੇ ਠੇਕਾ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਗੁਰਦੁਆਰੇ ਦੇ ਮੂਹਰੇ ਠੇਕਾ ਬੰਦ ਕਰੋ,
ਬੰਦ ਕਰੋ, ਬੰਦ ਕਰੋ। ਨਹੀਂ ਖੁੱਲੇਗਾ, ਨਹੀਂ ਖੁੱਲੇਗਾ, ਨਹੀਂ ਖੁੱਲੇਗਾ। ਬੰਦ ਕਰੋ, ਬੰਦ ਕਰੋ।
ਟੈਕਸ ਪੰਜਾਬ 'ਚ ਹੀ ਹੈ ਨਾ ਦਾਰੂ ਦਾ।
ਚਾਹ ਦਾ ਕੱਪ ਮਿਲੇ ਨਾ ਮਿਲੇ, ਬੋਤਲ ਸਾਫ਼ ਕਰੀ।
ਵੀਡੀਓ ਹੈਗੀ ਮੇਰੇ ਕੋਲ, ਹੈਗੀ ਆ।
ਮੰਗ ਪੱਤਰ ਨਹੀਂ ਹੈ, ਲੈਟਰ ਬੰਦ ਕਰਾਉਣ ਦੀ।
ਅੱਜ ਕੋਈ ਰਹਿ ਗਿਆ ਹੋਰ ਕਿਤੇ ਨਾ। ਇਹ ਠੇਕਾ ਬੰਦ ਕਰਾਉਣ ਲਈ ਬਾਈ ਜੀ ਲੈਟਰ ਆ ਸਾਰਾ ਮਹੱਲੇ ਵਾਲਿਆਂ ਨੇ ਦਿੱਤਾ।